ਭਾਜੀ, ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਸ਼੍ਰੋਮਣੀ ਕਮੇਟੀ ਤੋਂ ਜਾਨ ਛਡਾਈ ਜੇ। ਮੈਂ ਇੱਧਰ ਸ਼੍ਰੋਮਣੀ ਕਮੇਟੀ ਤੋਂ ਜਾਨ ਛਡਾਈ। ਜਿਹੜਾ ਉੱਠਦਾ ਸੀ ਸਵੇਰੇ ਆ ਮੇਰੀ ਬਦਲੀ ਕਰਤੀ ਜੇ, ਉਧਰ ਆ ਕਰਤੀ, ਇੱਧਰ। ਉੱਥੇ ਜਿਹੜੇ ਸਕੱਤਰ ਲੱਗੇ ਉਹਨਾਂ ਦੇ ਕਦੇ DOP Test ਕਰਾਓ। ਧਾਰੀਵਾਲ ਸਾਹਿਬ, ਇਹ ਕਰਾਉਣਾ ਆਪਾਂ ਕੰਮ, ਇਹ ਕੰਮ ਕਰਾਓ। ਜਿਹੜੇ ਮੈਨੇਜਰ ਲੱਗੇ ਆ, ਜਿਹੜੇ ਸਕੱਤਰ ਲੱਗੇ, ਉਹਨਾਂ ਦੇ DOP Test ਕਰਾਓ। ਕਾਂ ਦੇ ਸਿਰ ਜਿੰਨੀ ਫੀਮ ਤਿੰਨ ਤਿੰਨ ਟਾਈਮ ਖਾਣ ਵਾਲੇ ਬੰਦੇ ਸਕੱਤਰ ਲਾਏ ਯਾਰ ਉੱਥੇ ਹੈਂ।
ਬੋਲਣ ਬੋਲਣ ਬੋਲਣ।
ਤੇ ਕਰਾ ਲਓ ਯਾਰ, ਮੈਂ ਤਾਂ ਨਾ ਸਾਰਿਆਂ ਦੇ ਕਰਾ ਲਓ, ਕਰਾ ਲਓ।
ਨਹੀਂ, ਤੁਸੀਂ ਧਾਰਮਿਕ ਅਦਾਰਾ ਹੈ, ਉਹਦੇ ਉੱਤੇ ਸ਼ਰੇਆਮ ਇਲਜ਼ਾਮ ਲਾ
ਕਾਹਦਾ ਇਲਜ਼ਾਮ? ਮੈਂ ਝੂਠ ਬੋਲਣ ਦਿਆਂ? ਮੈਂ ਨਾ ਕਿ ਸਕੱਤਰ ਦਾ DOP Test ਕਰਾਓ।
ਕਿਹੜੇ ਸਕੱਤਰ ਦਾ ਨਾਮ ਹੀ
ਤੁਹਾਨੂੰ ਨਹੀਂ ਪਤਾ, ਤੁਹਾਡਾ ਯਾਰ ਹੀ ਆ ਉਹ। ਤੇ ਕੀ ਮਾੜਾ ਕੀਤਾ? ਮੈਂ ਗੋਲਕ ਲਾਇਆ ਸ਼ਹੀਦਾਂ ਸਾਹਿਬ ਦੀ ਚੁੱਕ ਕੇ ਮੈਂ ਲਵਾਇਆ, ਮੈਨੇਜਰ ਠੋਕ ਕੇ ਲਵਾਇਆ। ਉਹ ਅਕਾਲੀ ਨਹੀਂਗਾ ਮੈਨੇਜਰ? ਕੀ ਗੱਲ, ਭੰਗਾਲੀ ਵਾਲਾ ਸੁਲੱਖਣ ਸਿੰਘ ਮਜੀਠੇ ਹਲਕੇ ਦਾ ਲੱਗਾ ਰਿਹਾ, ਮੱਲੀ ਲੱਗਾ ਰਿਹਾ ਮਜੀਠੇ ਹਲਕੇ ਦਾ ਦਰਬਾਰ ਸਾਹਿਬ ਮੈਨੇਜਰ। ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਉਹਨਾਂ ਕੋਲੋਂ? ਸਤਨਾਮ ਸਿੰਘ ਸਰਾਏ ਮਜੀਠੇ ਹਲਕੇ ਦਾ ਮੈਨੇਜਰ ਰਿਹਾ ਦਰਬਾਰ ਸਾਹਿਬ ਦਾ, ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਉਹਦੇ ਕੋਲੋਂ? ਯਾਰ, ਮੇਰੇ ਜਿਹੜਾ ਸਾਡੇ ਨਾਲ ਰਹਿੰਦਾ ਵਾ, ਜੇ ਸਾਨੂੰ ਉਹ ਕਹਿੰਦਾ ਕਿ ਮੈਂ ਡਿਜ਼ਰਵ ਕਰਦਾ ਵਾਂ, ਮੈਨੂੰ ਇੱਥੇ ਲਵਾ ਦਿਓ, ਤੇ ਕੀ ਗੱਲ? ਅਸੀਂ ਪੋਲੀਟੀਕਲ ਕਿਹੜੇ ਕੰਮ ਲਈ ਆ? ਜੇ ਅਸੀਂ ਕੰਮ ਨਹੀਂ ਕਰਦੇ, ਫਿਰ ਕਹਿੰਦੇ ਇਹਦੇ ਕੋਲ ਲੈਣ ਕੀ ਜਾਣਾ, ਇਹ ਤੇ ਕਰਦਾ ਕੱਖ ਨਹੀਂ ਆ।
ਪਰ ਜਿਹੜੇ ਮੈਨੇਜਰਾਂ ਤੁਸੀਂ ਕਹਿੰਦੇ ਰਹੇ ਜੋ, ਉਹ ਤੇ ਲੰਗਰ ਝੂਠ ਘੁਟਾਲੇ ਦੇ ਵਿੱਚ ਫੜੇ ਗਏ ਨੇ, ਉਹਨਾਂ ਨੂੰ ਅਗਵਾਈਆਂ ਕਰਦੇ ਨੇ।
ਤੇ ਫਿਰ ਬਹਾਲ ਕਿਉਂ ਕੀਤੇ ਇਹਨਾਂ ਨੇ? ਇਹ ਤੁਸੀਂ ਪ੍ਰਧਾਨ ਜੀ ਨੂੰ ਪੁੱਛੋ, ਧਾਮੀ ਸਾਹਿਬ ਨੂੰ, ਜੇ ਝੂਠ ਘੁਟਾਲੇ 'ਚ ਫੜੇ ਗਏ ਆ ਤੇ ਬਹਾਲ ਕਿਉਂ ਕੀਤੇ? ਕਿਹੜਾ ਕਿਹੜਾ ਬੰਦਾ ਜਿਹੜਾ ਇਹਨਾਂ ਨਹੀਂ ਲਾਇਆ?
ਉਹ ਜੁਰਮਾਨੇ ਲਾ
ਮੇਰਾ ਤੁਸੀਂ ਰਿਕਾਰਡ ਕਢਾਓ। ਜਿਹੜਾ ਮੇਰੇ ਵਾਲਾ ਮੈਨੇਜਰ ਲੱਗਾ, ਉਹ ਪੰਜਵੀਂ ਛੇਵੇਂ ਨੰਬਰ ਤੇ ਜਾ ਕੇ ਲੱਗਾ। ਉਹ ਤੋਂ ਪਹਿਲਾਂ ਪੰਜ ਬੰਦੇ ਲੱਗ ਚੁੱਕੇ ਸੀ। ਮੈਂ ਆਖਿਆ ਜੇ ਲਾ ਰਹੇ ਤਾਂ ਫਿਰ ਇਹਨੂੰ ਵੀ ਲਾ ਦਿਓ, ਨਹੀਂ ਲਾਉਣਾ ਤਾਂ ਕਿਸੇ ਨੂੰ ਨਾ ਲਾਓ। ਮੈਂ ਤੇ ਆਪ ਉਹ ਮੁੱਦਾ ਚੁੱਕਿਆ ਸੀ ਉਦੋਂ। ਮੈਂ ਤੇ ਆਪ ਕਿਹਾ ਸੀ ਕਿ ਭਗਵੰਤ ਸਿੰਘ ਮਾਨ ਨੇ ਟਵੀਟ ਕੀਤਾ ਤੇ ਅੱਜ ਤੁਸੀਂ 40-50 ਬੰਦੇ ਸਸਪੈਂਡ ਕਰਤੇ। ਮੈਂ ਤੇ ਆਪ ਕਿਹਾ ਸੀ ਉਦੋਂ, ਮੈਂ ਬਾਹਰ ਆ ਸਟੇਟ। ਭਾਜੀ, ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਸ਼੍ਰੋਮਣੀ ਕਮੇਟੀ ਤੋਂ ਜਾਨ ਛਡਾਈ ਜੇ। ਮੈਂ ਇੱਧਰ ਸ਼੍ਰੋਮਣੀ ਕਮੇਟੀ ਤੋਂ ਜਾਨ ਛਡਾਈ। ਜਿਹੜਾ ਉੱਠਦਾ ਸੀ ਸਵੇਰੇ ਆ ਮੇਰੀ ਬਦਲੀ ਕਰਤੀ ਜੇ, ਉਧਰ ਆ ਕਰਤੀ, ਇੱਧਰ। ਉੱਥੇ ਜਿਹੜੇ ਸਕੱਤਰ ਲੱਗੇ ਉਹਨਾਂ ਦੇ ਕਦੇ DOP Test ਕਰਾਓ। ਧਾਰੀਵਾਲ ਸਾਹਿਬ, ਇਹ ਕਰਾਉਣਾ ਆਪਾਂ ਕੰਮ, ਇਹ ਕੰਮ ਕਰਾਓ। ਜਿਹੜੇ ਮੈਨੇਜਰ ਲੱਗੇ ਆ, ਜਿਹੜੇ ਸਕੱਤਰ ਲੱਗੇ, ਉਹਨਾਂ ਦੇ DOP Test ਕਰਾਓ। ਕਾਂ ਦੇ ਸਿਰ ਜਿੰਨੀ ਫੀਮ ਤਿੰਨ ਤਿੰਨ ਟਾਈਮ ਖਾਣ ਵਾਲੇ ਬੰਦੇ ਸਕੱਤਰ ਲਾਏ ਯਾਰ ਉੱਥੇ ਹੈਂ।
ਬੋਲਣ ਬੋਲਣ ਬੋਲਣ।
ਤੇ ਕਰਾ ਲਓ ਯਾਰ, ਮੈਂ ਤਾਂ ਨਾ ਸਾਰਿਆਂ ਦੇ ਕਰਾ ਲਓ, ਕਰਾ ਲਓ।
ਨਹੀਂ, ਤੁਸੀਂ ਧਾਰਮਿਕ ਅਦਾਰਾ ਹੈ, ਉਹਦੇ ਉੱਤੇ ਸ਼ਰੇਆਮ ਇਲਜ਼ਾਮ ਲਾ
ਕਾਹਦਾ ਇਲਜ਼ਾਮ? ਮੈਂ ਝੂਠ ਬੋਲਣ ਦਿਆਂ? ਮੈਂ ਨਾ ਕਿ ਸਕੱਤਰ ਦਾ DOP Test ਕਰਾਓ।
ਕਿਹੜੇ ਸਕੱਤਰ ਦਾ ਨਾਮ ਹੀ
ਤੁਹਾਨੂੰ ਨਹੀਂ ਪਤਾ, ਤੁਹਾਡਾ ਯਾਰ ਹੀ ਆ ਉਹ। ਤੇ ਕੀ ਮਾੜਾ ਕੀਤਾ? ਮੈਂ ਗੋਲਕ ਲਾਇਆ ਸ਼ਹੀਦਾਂ ਸਾਹਿਬ ਦੀ ਚੁੱਕ ਕੇ ਮੈਂ ਲਵਾਇਆ, ਮੈਨੇਜਰ ਠੋਕ ਕੇ ਲਵਾਇਆ। ਉਹ ਅਕਾਲੀ ਨਹੀਂਗਾ ਮੈਨੇਜਰ? ਕੀ ਗੱਲ, ਭੰਗਾਲੀ ਵਾਲਾ ਸੁਲੱਖਣ ਸਿੰਘ ਮਜੀਠੇ ਹਲਕੇ ਦਾ ਲੱਗਾ ਰਿਹਾ, ਮੱਲੀ ਲੱਗਾ ਰਿਹਾ ਮਜੀਠੇ ਹਲਕੇ ਦਾ ਦਰਬਾਰ ਸਾਹਿਬ ਮੈਨੇਜਰ। ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਉਹਨਾਂ ਕੋਲੋਂ? ਸਤਨਾਮ ਸਿੰਘ ਸਰਾਏ ਮਜੀਠੇ ਹਲਕੇ ਦਾ ਮੈਨੇਜਰ ਰਿਹਾ ਦਰਬਾਰ ਸਾਹਿਬ ਦਾ, ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਉਹਦੇ ਕੋਲੋਂ? ਯਾਰ, ਮੇਰੇ ਜਿਹੜਾ ਸਾਡੇ ਨਾਲ ਰਹਿੰਦਾ ਵਾ, ਜੇ ਸਾਨੂੰ ਉਹ ਕਹਿੰਦਾ ਕਿ ਮੈਂ ਡਿਜ਼ਰਵ ਕਰਦਾ ਵਾਂ, ਮੈਨੂੰ ਇੱਥੇ ਲਵਾ ਦਿਓ, ਤੇ ਕੀ ਗੱਲ? ਅਸੀਂ ਪੋਲੀਟੀਕਲ ਕਿਹੜੇ ਕੰਮ ਲਈ ਆ? ਜੇ ਅਸੀਂ ਕੰਮ ਨਹੀਂ ਕਰਦੇ, ਫਿਰ ਕਹਿੰਦੇ ਇਹਦੇ ਕੋਲ ਲੈਣ ਕੀ ਜਾਣਾ, ਇਹ ਤੇ ਕਰਦਾ ਕੱਖ ਨਹੀਂ ਆ।
ਪਰ ਜਿਹੜੇ ਮੈਨੇਜਰਾਂ ਤੁਸੀਂ ਕਹਿੰਦੇ ਰਹੇ ਜੋ, ਉਹ ਤੇ ਲੰਗਰ ਝੂਠ ਘੁਟਾਲੇ ਦੇ ਵਿੱਚ ਫੜੇ ਗਏ ਨੇ, ਉਹਨਾਂ ਨੂੰ ਅਗਵਾਈਆਂ ਕਰਦੇ ਨੇ।
ਤੇ ਫਿਰ ਬਹਾਲ ਕਿਉਂ ਕੀਤੇ ਇਹਨਾਂ ਨੇ?
ਇਹ ਤੁਸੀਂ ਪ੍ਰਧਾਨ ਜੀ ਨੂੰ ਪੁੱਛੋ, ਧਾਮੀ ਸਾਹਿਬ ਨੂੰ, ਜੇ ਝੂਠ ਘੁਟਾਲੇ 'ਚ ਫੜੇ ਗਏ ਆ ਤੇ ਬਹਾਲ ਕਿਉਂ ਕੀਤੇ? ਕਿਹੜਾ ਕਿਹੜਾ ਬੰਦਾ ਜਿਹੜਾ ਇਹਨਾਂ ਨਹੀਂ ਲਾਇਆ? ਮੇਰਾ ਤੁਸੀਂ ਰਿਕਾਰਡ ਕਢਾਓ, ਜਿਹੜਾ ਮੇਰੇ ਵਾਲਾ ਮੈਨੇਜਰ ਲੱਗਾ, ਉਹ ਪੰਜਵੀਂ ਛੇਵੇਂ ਨੰਬਰ ਤੇ ਜਾ ਕੇ ਲੱਗਾ। ਉਹ ਤੋਂ ਪਹਿਲਾਂ ਪੰਜ ਬੰਦੇ ਲੱਗ ਚੁੱਕੇ ਸੀ। ਮੈਂ ਆਖਿਆ ਜੇ ਲਾ ਰਹੇ ਤਾਂ ਫਿਰ ਇਹਨੂੰ ਵੀ ਲਾ ਦਿਓ, ਨਹੀਂ ਲਾਉਣਾ ਤਾਂ ਕਿਸੇ ਨੂੰ ਨਾ ਲਾਓ।
ਤਲਬੀਰ ਜੀ, ਡਾਕਟਰ
ਮੈਂ ਤੇ ਆਪ ਉਹ ਮੁੱਦਾ ਚੁੱਕਿਆ ਸੀ ਉਦੋਂ। ਮੈਂ ਤੇ ਆਪ ਕਿਹਾ ਸੀ ਕਿ ਭਗਵੰਤ ਸਿੰਘ ਮਾਨ ਨੇ ਟਵੀਟ ਕੀਤਾ ਤੇ ਅੱਜ ਤੁਸੀਂ 40 50 ਬੰਦੇ ਸਸਪੈਂਡ ਕਰਤੇ। ਮੈਂ ਤੇ ਆਪ ਕਿਹਾ ਸੀ ਉਦੋਂ, ਮੈਂ ਬਾਹਰ ਆ ਸਟੇਟ।